ਕਿਸਾਨ ਵੀਰੋ, ਮੇਰੇ ਹੱਥ ਦੇ ਵਿੱਚ ਇੱਕ ਬੱਲੀ ਹੈਗੀ, ਮੋਤੀਆਂ ਵਰਗੇ ਦਾਣੇ ਆ ਇਸ ਬੱਲੀ ਦੇ, ਤੇ ਇੱਕ ਆ ਆਮ ਬੱਲੀ ਆ। ਤੇ ਇਹਨਾਂ ਦਾ ਕੱਦ ਦੀ ਆਪਾਂ ਗੱਲਬਾਤ ਕਰੀਏ, 2.5-3 ਇੰਚ ਦਾ ਫਰਕ ਆ। ਤੇ ਇਹ ਜੋ ਬੱਲੀ ਆ, ਜਿਸ ਨੂੰ ਖਾਸ ਬੱਲੀ ਕਹਿ ਸਕਦੇ ਆ, ਇਹ ਇਹਨਾਂ ਦੇ ਖੇਤ ਦੇ ਵਿੱਚ ਦੋ ਤਿੰਨ ਬੱਲੀਆਂ ਹੋਈਆਂ ਸੀ ਤੇ ਉਹਨਾਂ ਨੇ ਉਹ ਦੋ ਤਿੰਨ ਬੱਲੀਆਂ ਨੂੰ ਕੱਟ ਕੇ ਕੁੱਟ ਕੇ ਅਗਲੇ ਸਾਲ ਫੇਰ ਬੀਜਿਆ, ਜਿਸ ਤੋਂ ਉਹਨਾਂ ਨੇ ਥੋੜ੍ਹੀ ਜਿਹੀ ਜਗ੍ਹਾ ਬੀਜੀ, ਉਸ ਜਗ੍ਹਾ ਤੋਂ ਫੇਰ ਉਹਨਾਂ ਨੇ ਥੋੜ੍ਹੀ ਜਿਹੀ ਹੋਰ ਬੀਜੀ, 4-5 ਸਾਲ ਦੇ ਵਿੱਚ ਬੀਜ ਤਿਆਰ ਕਰਿਆ। ਬੱਲੀ ਦਾ ਵੈਸੇ ਪਤਾ ਨਹੀਂਗਾ ਕਿਹੜੀ ਕਣਕ ਦੀ ਬੱਲੀ ਹੈ, ਕੀ ਬੀਜ ਹੈਗਾ, ਤੇ ਪਰ ਇਹ ਬੱਲੀ ਖਾਸ ਕਹਿ ਸਕਦੇ ਹਾਂ, ਜਿਸ ਦੇ ਵਿੱਚ 130 40 ਬੀਜ ਨੇ, ਕਣਕ ਦੇ ਦਾਣੇ ਨੇ। ਜੋ ਕਿਸਾਨ ਆ ਜਿਸ ਦੇ ਖੇਤ ਦੇ ਵਿੱਚ ਇਹ ਬੀਜੀ ਹੋਈ ਆ, ਉਹ ਇਹ ਮੋਹਨ ਸਿੰਘ, Pind Kishangarh, ਜ਼ਿਲ੍ਹਾ ਮਾਨਸਾ ਦੇ ਵਿੱਚ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਵੇਂ ਉਹਨਾਂ ਨੇ ਇਹ ਬੀਜ ਤਿਆਰ ਕਰਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਹਾਂ, ਚੜ੍ਹਦੀ ਕਲਾ ਜੀ।
ਹੋਰ ਬਾਈ ਚੜ੍ਹਦੀ ਕਲਾ ਜੀ? ਤੇ ਅੰਕਲ ਜੀ, ਇਹ ਜਿਵੇਂ ਬੀਜ ਆ, ਬੱਲੀ ਮੇਰੇ ਹੱਥ ਦੇ ਵਿੱਚ ਫੜੀ ਹੋਈ ਹੈਗੀ, ਤੇ ਤੁਹਾਡੇ ਖੇਤ ਦੇ ਵਿੱਚ ਹੋਈ ਸੀ ਕਿ ਤੁਸੀਂ ਬੀਜ ਕਿਤੋਂ ਲੈ ਕੇ ਆਏ ਸੀ?
ਹਾਂਜੀ, ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਸਾਡੇ ਖੇਤ ਦੇ ਵਿੱਚ ਨਹੀਂ ਨਹੀਂ ਸਾਡੇ ਖੇਤ ਦੇ ਵਿੱਚ ਹੋਈ ਸੀ ਕੁਦਰਤ ਤੋਂ ਹੀ ਹੋਈ ਇਹ।
ਜੀ।
ਤਿੰਨ ਕੁ ਬੱਲੀਆਂ ਤੀਆਂ, ਮੈਂ ਤਿੰਨ ਕੁ ਗੱਲੀਆਂ ਬੱਲੀਆਂ ਨੂੰ ਭੋਰ ਕੇ ਉਹਨਾਂ ਨੂੰ ਸਾਂਭ ਕੇ ਰੱਖਿਆ, ਅਗਲੇ ਸਾਲ ਫਿਰ ਉਹ ਬੀਜਤੀ ਆ।
ਜੀ।
ਬੀਜ ਕੇ ਫਿਰ ਕੁਛ ਉਹਦੇ ਵਿੱਚੋਂ ਦੋ ਢਾਈ ਕਿਲੋ ਵੀ ਨਿਕਲਿਆ, ਉਹਨੂੰ ਫਿਰ ਮੈਂ ਅਗਲੇ ਸਾਲ ਫੇਰ ਬੀਜਤਾ।
ਹਾਂਜੀ।
ਇਹ ਚੌਥੇ ਸਾਲ ਦੇ ਵਿੱਚ ਅ, ਵਿਕ ਗਏ ਮੇਰੇ ਦੋ ਢਾਈ ਕਿੱਲੇ ਵਿਕ ਗਏ।
ਜਿਵੇਂ ਬੀਜ ਤਿਆਰ ਕਰਨ ਦੇ ਲਈ 3-4 ਸਾਲ ਲੱਗੇ?
ਹਾਂ, ਤਿੰਨ ਚਾਰ ਸਾਲ ਲੱਗੇ।
ਪਹਿਲਾਂ ਜਾਣੀ ਕਿ ਦੋ ਤਿੰਨ ਬੱਲੀਆਂ ਸੀ, ਉਹਨਾਂ ਨੂੰ ਕੁੱਟਿਆ ਤੇ ਫਿਰ ਦੋ ਦੂਸਰੇ ਸਾਲ ਫੇਰ ਬੀਜੀ।
ਹਾਂ ਜੀ ਹਾਂ ਜੀ ਹਾਂ ਹਾਂ ਜੀ ਹਾਂ। ਹਾਂ ਹਾਂ, ਦੂਸਰੇ ਸਾਲ ਫਿਰ ਵਿੱਚ।
ਜੀ।
ਤੀਸਰੇ ਸਾਲ ਫਿਰ ਫਿਰ ਲਵੇ 15 ਕੁ ਕਿਲੋ ਕਣਕ ਹੋ ਗਈ।
ਹਾਂਜੀ।
ਫਿਰ ਮੈਂ ਉਹ ਕੁਛ ਕਨਾਲਾਂ ਦੇ ਵਿੱਚ ਬੀਜ ਕੇ ਉਦੋਂ ਬਾਅਦ ਦੇ ਵਿੱਚ ਇਹ ਵੀ ਤਿਆਰ ਹੋ ਗਿਆ ਮੇਰੇ ਕੋਲ।
ਤੇ ਅੱਜ ਕੱਲ੍ਹ ਕਿੰਨੀ ਕਣਕ ਬੀਜੀ ਹੋਈ ਤੁਹਾਡੇ
ਮੇਰੇ ਕੋਲੇ ਅੱਜ ਕੱਲ੍ਹ ਕਣਕ ਦੇ ਹੈਗੇ ਨੇ ਤਿੰਨ ਕੁ ਕਿੱਲੇ ਕਣਕ ਦੇ ਲਗਭਗ।
ਜੀ, ਜਾਣੀ ਕਿ ਇਹੀ ਸਾਰੀ ਬੀਜੀ ਹੋਈ ਹੈ।
ਇਹੀ ਸਾਰੀ ਬੀਜੀ ਹੋਈ ਹੈ।
ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਇਹ ਅ, ਮੈਂ ਇਸ ਕਣਕ ਨੂੰ ਹੀ ਬੀਜਿਆ, ਜਿਵੇਂ ਆਮ ਕਣਕ ਤੁਹਾਡੀ ਬੀਜੀ ਹੋਈ ਸੀ ਉਹਨਾਂ ਸਮਿਆਂ ਦੇ ਵਿੱਚ, ਤੇ ਇਹਦੇ ਬਾਰੇ ਕਿਵੇਂ ਮਨ ਦੇ ਵਿੱਚ ਸਵਾਲ ਆਇਆ?
ਹਾਂਜੀ ਹਾਂਜੀ। ਇਹਦੇ ਬਾਰੇ ਮੇਰੇ ਮਨ ਦੇ ਵਿੱਚ ਇਹੀ ਸਵਾਲ ਆਇਆ ਵੀ ਇਹਦੇ ਵਿੱਚ ਦਾਣੇ ਵੀ ਵੱਧ ਨੇ, ਲੰਬਾਈ ਵੀ ਵੱਧ ਹੈ।
ਜੀ।
ਕੱਲੀ ਕੱਲੀ ਖੂੜੀ ਦੇ ਵਿੱਚ ਦਾਣੇ ਵੀ ਦੂਈਆਂ ਆਮ ਬੱਲ- ਕਣਕਾਂ ਨਾਲੋਂ ਵੱਧ ਨੇ ਇਹਦੇ ਵਿੱਚ।
ਤੇ ਕਿੰਨੇ ਦਾਣੇ ਆ, ਕਦੇ ਗਿਣੇ ਆ ਜੀ ਇਹ?
ਹਾਂ ਜੀ, ਇਹ 130 ਦੇ ਲਗਭਗ ਦਾਣੇ ਹੈਗੇ ਨੇ।
ਜੀ, ਅਸੀਂ ਭੋਰ ਕੇ ਦੇਖ ਰਹੇ ਸੀ ਤੇ ਕਈਆਂ ਕਈਆਂ ਚੋਂ ਵੱਧ ਨਿਕਲਦੇ ਆ, ਕਈਆਂ ਚੋਂ ਘੱਟ ਵੀ ਨਿਕਲਦੇ ਆ।
ਹਾਂ ਹਾਂ ਜੀ ਵੱਡੀ ਛੋਟੀ ਬੱਲੀ ਹੁੰਦੀ ਹੈ, ਜਿਹੜੀ ਪਹਿਲਾਂ ਬੱਲੀ ਆਉਂਦੀ ਹੈ ਉਹਦੇ ਵਿੱਚ ਵੀ ਵੱਧ ਹੁੰਦਾ ਹੈ ਜਿਹੜੀ ਉਸ ਤੋਂ ਬਾਅਦ ਮਤਲਬ ਫੇਰ
150 ਦੇ
ਹਾਂਜੀ
ਆਉਂਦੀ ਹੈ ਕੁਛ ਨਾ ਕੁਛ, ਜਿਹੜੀਆਂ ਜਮਾ ਹੇਠਲੀ ਹਰ ਇੱਕ ਕਣਕ ਦੇ ਵਿੱਚ ਇਹ ਛੋਟੀ ਬੱਲੀ ਹੁੰਦੀ ਹੈ ਕਿ ਕਿਸਾਨੀ ਦਾ ਕੰਮ ਕਰਦੇ ਆ।
ਹਾਂਜੀ।
ਘੱਟੋ ਘੱਟ 40 45 ਸਾਲ ਤੋਂ ਪਹਿਲਾਂ ਦੇ ਖੇਤੀ ਦੇ ਵਿੱਚ ਹੀ ਰਹਿੰਦੇ ਆ।
ਜੀ, ਤੇ ਦੂਸਰੀਆਂ ਆਮ ਬੱਲੀਆਂ ਦੇ ਵਿੱਚ ਕਿੰਨੇ ਬੀ ਹੁੰਦੇ ਆ ਜੀ
ਆਮ ਬੱਲੀਆਂ ਦੇ ਵਿੱਚ ਤਾਂ ਜੀ 60 65 ਦਾਣੇ, 70 ਬਸ ਇੱਥੇ ਜਿਹੇ ਖੜ ਜਾਂਦੇ ਨੇ।
60, 65, 70, 80 ਜੀ ਯਾਨੀ ਕਿ ਇਹ ਦੁੱਗਣੇ ਵੀ ਨੇ।
70 ਹਾਂ, ਬਸ ਇੱਥੇ ਜਾ ਇੱਥੇ ਜਾ। ਹਾਂ ਜੀ, ਦੁੱਗਣਿਆਂ ਤੋਂ ਕੁਛ ਹਾਂ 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 ਹਾਂ।
ਡੇਢੇ ਤੋਂ ਵੱਧ ਜੀ। ਤੇ ਉਸ ਤੋਂ ਜਾਣੀ ਕਿ ਘਰੇ ਤਿਆਰ ਕਰਿਆ ਵੀ ਕੋਈ ਪਤਾ ਨਹੀਂ ਲੱਗਿਆ ਇਹ ਕਿਹੜੀ ਕੰਪਨੀ ਦਾ ਬੀਜ ਆ ਜਾਂ ਕਿਹੜੇ ਦੇਸ਼ ਦਾ?
ਹਾਂ ਜੀ, ਘਰੇ ਨਾ ਜੀ ਕੋਈ ਕੋਈ ਕੰਪਨੀ ਦਾ ਵੀ ਨਹੀਂ ਹੈਗਾ ਇਹ ਕੁਦਰਤ ਤੋਂ ਹੀ ਆ ਗਏ ਕਿਸੇ ਪਾਸੋਂ। ਜਿਹੜੀ ਚੀਜ਼ ਹੈ ਕੋਈ ਬੀਜ ਹਵਾ 'ਚ ਹੀ ਆਉਂਦਾ ਹੁੰਦਾ।
ਹਾਂਜੀ।
ਜਿਵੇਂ ਕੋਈ ਆਪਾਂ ਨਦੀਨਾਂ ਦੇ ਵੀ ਕਹਿੰਦੇ ਆ, ਕੋਈ ਗਾਜਰ ਬੂਟੀ ਹੈ ਜਾਂ ਹੋਰ ਹੈ, ਇਹ ਕੁਦਰਤ ਤੋਂ ਹੀ ਆਉਂਦੇ ਨੇ। ਇਹ ਕਿਹੜਾ ਕੋਈ ਲਿਆ ਕੇ ਬੀਜ ਦਾ। ਗੁੱਲੀ ਡੰਡਾ ਆ ਗਿਆ ਸੀ ਪਹਿਲਾਂ, ਸਾਡੀ ਸੁਰ ਤੋਂ ਪਹਿਲਾਂ ਹੈਗਾ ਨਹੀਂ ਸੀ ਗੁੱਲੀ ਡੰਡਾ ਬਾਅਦ ਚ ਆ ਗਿਆ ਸੀ।
ਹੂੰ ਹੂੰ
ਕਾਲੀ ਵਿਗੜ ਹੁੰਦੀ ਆਈ ਜਾਂਦੇ ਨੇ ਜਾਈ ਜਾਂਦੇ ਨੇ ਬੀਜ ਤਾਂ ਹੁਣ ਆਉਂਦੇ ਜਾਂਦੀ ਰਹਿੰਦੇ ਨੇ।
ਹੂੰ। ਕਿਸੇ ਨੂੰ ਚੈੱਕ ਕਰਾਇਆ ਇਹ ਕਿਹੜੀ ਕੰਪਨੀ ਦਾ ਬੀਜ ਆ ਕਦੇ?
ਨਹੀਂ ਨਹੀਂ ਕਿਸੇ ਨੂੰ ਕੋਈ ਚੈੱਕ ਨਹੀਂ ਕਰਾਇਆ ਜੀ। ਇਹ ਤਾਂ ਖੇਤ ਦੇ ਵਿੱਚ ਹੀ ਖੜੀ ਹੈ ਜਿਹਨੇ ਚੈੱਕ ਕਰਨਾ ਆ ਕੇ ਕਰ ਵੀ ਸਕਦਾ ਕੋਈ ਬੰਦਾ ਵੀ ਕਰ ਸਕਦਾ।
ਯਾਨੀ ਕਿ ਤੁਸੀਂ ਐਕਸਪੈਰੀਮੈਂਟ ਕਰਿਆ।
ਹਾਂ ਜੀ।
ਮੈਂ ਵੱਡੇ ਵੱਡੇ ਕਿਸਾਨ ਤਰਨਾਟ ਕਿਸਾਨ ਦੇਖੇ ਨੇ। ਅ, ਕਿਸਾਨ ਵੀਰੋ ਜਿਵੇਂ ਕਿ ਉਹ ਐਕਸਪੈਰੀਮੈਂਟ ਕਰ ਦਿੰਦੇ ਆ ਜਿਨ੍ਹਾਂ ਕੋਲੇ 100 200 ਕਿੱਲੇ ਜ਼ਮੀਨ ਦੇ ਆ। ਤੇ ਇਹਨਾਂ ਕੋਲੇ ਮੈਨੂੰ ਲੱਗਦਾ 2 2.5 ਕਿੱਲੇ ਜ਼ਮੀਨ ਦੇ ਆ 3 ਕਿੱਲੇ ਜ਼ਮੀਨ ਆ ਮੈਨੂੰ ਲੱਗਦਾ ਸਾਰੀ ਦੇ ਵਿੱਚ ਐਕਸਪੈਰੀਮੈਂਟ
ਨਹੀਂ ਸਾਰੀ ਹਾਂ ਜੀ ਨਹੀਂ ਇਹ ਸਾਰੀ ਦੇ ਵਿੱਚ ਹੋਰ ਫਸਲਾਂ ਵੀ ਹੈਗੀਆਂ ਨੇ ਸਰੋਂ ਵੀ ਹੈਗੀ ਹੈ ਬਰਸੀਨ ਵੀ ਹੈਗਾ ਡੰਗਰ ਪਸ਼ੂਆਂ ਦਾ ਵੀ ਕੰਮ ਕਰਦੇ ਆ ਆਪਦੇ ਜੋਕਰੀ ਵੱਧ ਨਹੀਂ ਕਰਦੇ ਹੈਗੇ।
ਹੂੰ। ਹੂੰ। ਜੀ।
ਹਾਂ।
ਤੇ ਹੁਣ ਪਿੰਡ ਦੇ ਵਿੱਚ ਹੋਰ ਵੀ ਬੀਜੀ ਹੋਈ ਹੈ ਕਿ ਤੁਸੀਂ ਬੀਜੀ ਹੋਈ ਆ?
ਨਹੀਂ ਪਿਛਲੇ ਸਾਲ ਮੇਰੇ ਤੋਂ ਹੋਰ ਬੀਜ ਲੈ ਗਏ ਤੇ।
ਹੂੰ।
ਬੀਜੀ ਹੋਈ ਹੈ।
ਉਹਨਾਂ ਨੇ ਬੀਜੀ ਹੈ। ਮੇਰੇ ਤੋਂ ਲੈ ਕੇ ਬੀਜੀ ਹੈ ਵੀ।
ਹਾਂਜੀ।
ਹਾਂ ਬੀਜੀ ਹੋਈ ਹੈ ਜੀ ਬਹੁਤ ਬੀਜੀ ਹੈ ਪਿੰਡ ਦੇ
ਤੇ ਹੁਣ ਤੁਸੀਂ ਇਹ ਵੇਚਣ ਲਈ ਬੀਜੀ ਹੈ ਕਿ ਐਕਸਪੈਰੀਮੈਂਟ ਕਰਨ ਦੇ ਲਈ ਇਹ?
ਨਹੀਂ ਜੀ ਵੇਚ ਵੀ ਦੇਵਾਂਗੇ ਹੁਣ ਜੇ ਕੋਈ ਲਊਗਾ ਵੇਚ ਦਾਂਗੇ ਕੋਈ ਗੱਲ ਨਹੀਂ।
ਹੂੰ ਹੂੰ।
ਪਰ ਖੇਤ ਜਿਹੜਾ ਬੰਦਾ ਖੇਤ ਚ ਆ ਕੇ ਦੇਖੂਗਾ ਵੀ ਇਹ ਕਣਕ ਸੈੱਟ ਹੈ ਉਹਨੂੰ ਬੀਜ ਦੇਵਾਂਗੇ ਪਰ ਆਮ ਤਾਂ ਅਸੀਂ ਕਹਿ ਕੇ ਝੂਠ ਮਾਰ ਕੇ ਤਾਂ ਵੇਚ ਨਹੀਂ ਸਕਦੇ।
ਹਾਂਜੀ। ਵੈਸੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇੰਟਰਨੈਟ ਦੇ ਸਮੇਂ ਦੇ ਵਿੱਚ ਬਹੁਤ ਚੱਲ ਰਿਹਾ ਨਾ।
ਨਾ ਸਾਨੂੰ ਲੋੜ ਪੈਂਦੀ ਹੈ ਹਾਂ ਜੀ ਚੱਲ ਰਿਹਾ ਜੀ ਇਹ ਤਾਂ ਨਹੀਂ ਹੋ ਸਕਦਾ ਵੀ ਆਪਾਂ ਹੂੰ, ਜਿਹੜਾ ਹੁਣ ਖੇਤ ਦੇ ਵਿੱਚ ਖੜਾ ਦੇਖੂਗਾ ਅਜੇ ਇਹ 10 ਦਿਨ ਕਣਕ ਵੱਢਦਾ ਨਹੀਂ ਮੈਂ ਕਿਉਂ ਅਜੇ ਕੱਚੀ ਹੈ ਉਦੋਂ ਬਾਅਦ ਜਿਹੜਾ ਬੰਦਾ ਦੇਖੂਗਾ ਉਹ ਆਪੀ ਲੈ ਜੂਗਾ ਵੀ
ਹੂੰ ਹੂੰ ਹੂੰ। ਹਾਂਜੀ। ਤੇ ਪਿਛਲੇ ਸਮੇਂ ਦੇ ਵਿੱਚ ਕਿੰਨਾ ਵਾਹਣ ਬੀਜਿਆ ਸੀ ਤੁਸੀਂ ਜੀ?
ਪਿਛਲੇ ਸਮੇਂ ਦੇ ਵਿੱਚ ਹੈਗੇ ਤੇ ਜੀ ਢਾਈ ਤਿੰਨ ਕੁ ਕਨਾਲਾਂ
ਜੀ। ਤੇ ਉਹਨਾਂ ਚੋਂ ਅ, ਝਾੜ ਕਿੰਨਾ ਨਿਕਲਿਆ ਸੀ ਢਾਈ ਤਿੰਨ ਕਨਾਲਾਂ ਚੋਂ?
ਝਾੜ ਦਾ ਜੀ ਹੋ ਗਈ ਤੇ ਉਹਦੇ ਵਿੱਚੋਂ ਮੈਨੂੰ ਐ ਲੱਗਦਾ ਵੀ ਕਣਕ 32 33 ਮਣ ਕਣਕ ਹੋ ਗਈ ਸੀ ਹਾਂ ਹਾਂ
ਬੱਤੀ ਤੇਤੀ ਮਣ। ਜੀ।
ਫਿਰ ਉਹ ਕੁਛ ਰਿਸ਼ਤੇਦਾਰ ਲੈ ਗਏ ਕੁਛ ਆਮ ਲੋਕ ਲੈ ਗਏ ਕੁਛ ਮੈਂ ਬੀਜਤੀ ਅੱਛਾ ਇੱਕ ਨਗ ਪਿਹਾ ਕੇ ਵੀ ਖਾਧਾ ਅਸੀਂ
ਹੂੰ ਹੂੰ ਹੂੰ।
ਸਾਢੇ ਸਾਢੇ ਬਾਰਾਂ ਕੁ ਕੁਇੰਟਲ ਹੋ ਗਏ ਤਿੰਨ ਕਨਾਲਾਂ ਚੋਂ
ਜੀ। ਸਾਢੇ ਬਾਰਾਂ ਕੁਆਂਟਲ।
ਹਾਂ ਹਾਂ ਤਿੰਨ ਤੋਂ ਘੱਟੀ ਤੀਆਂ
ਤਿੰਨ ਕਨ
ਜੀ।
ਢਾਈ ਕਰੋੜ।
ਤਿੰਨ ਕਨਾਲਾਂ ਚੋਂ ਸਾਢੇ ਬਾਰਾਂ ਕੁਇੰਟਲ ਹੋ ਗਏ
ਹਾਂ ਹਾਂ
ਜੀ। ਯਾਨੀ ਪਿਹਾ ਕੇ ਖਾਣ ਚ ਕਿਸ ਤਰ੍ਹਾਂ ਦੀ ਲੱਗੀ?
ਪਿਹਾ ਕੇ ਖਾਣ ਚ ਬਹੁਤ ਵਧੀਆ ਲੱਗੀ ਜੀ ਵਧੀਆ ਮੋਟਾ ਦਾਣਾ ਹੈ ਅੱਛਾ ਖਾਣ ਨੂੰ ਆਟਾ ਬਹੁਤ ਵਧੀਆ ਆਟਾ ਜੀ
ਹੂੰ।
ਰੋਟੀ ਵਧੀਆ ਬਣਦੀ ਹੈ।
ਜੀ। ਤੇ ਬਾਕੀ
ਹਾਂ ਰੋਟੀ ਵਧੀਆ ਬਣਦੀ ਹੈ।
ਰੋਟੀ ਚ ਲੇਸ ਹੈਗਾ
ਜੀ। ਤੇ ਬਾਕੀ ਤੂੜੀ ਅ, ਆਮ ਆ ਕਿ ਉਹਨਾਂ ਨਾਲੋਂ ਵੱਧ ਘੱਟ ਹੈਗੀ?
ਤੂੜੀ ਤਾਂ ਜੀ ਹੁਣ ਆਪਾਂ ਨੂੰ ਜੇ ਨੜ ਦਾ ਹਿਸਾਬ ਲਾਈਏ ਜਿਵੇਂ ਹੁਣ ਆਹ ਮੋਟਾ ਨੜ ਹੈ
ਲਗਭਗ ਉਹਨਾਂ ਦੇ ਬਰਾਬਰ ਹੀ ਹੈ।
ਹੂੰ ਹੂੰ ਹੂੰ।
ਇਹ ਮੋਟੇ ਨੜ ਦੇ ਵਿੱਚੋਂ ਜੇ ਆਹ ਬੱਲੀ ਦਾ ਝਾਲ ਇਹੀ ਨੜ ਚੱਲ ਸਕਦਾ ਹੈ।
ਹਾਂਜੀ।
ਵਜ਼ਨਦਾਰ ਹੈਗਾ ਇਹਦਾ ਨਾ- ਅੜ
ਇਹ ਬੱਲੀ ਦਾ ਵਜਨ ਇਹੀ ਨੜ ਚੱਲੂਗਾ ਹੋਰ ਕੋਈ ਆਮ
ਹਾਂਜੀ।
ਤੂੜੀ ਇਹਦੀ ਵਜ਼ਨਦਾਰ ਹੈ ਬਈ
ਕਣਕ ਦਾ ਨੜ ਤਾਂ ਚੱਲਦਾ ਨਹੀਂ ਹੈਗਾ ਇਹ ਤਾਂ ਆਪਾਂ ਨੂੰ ਵੀ ਪਤਾ ਹੈ ਹੈ ਵੀ ਬੱਲੀ ਦੇਖੋ ਜੇ ਆਪਾਂ ਮਿਣਦੇ ਹਾਂ ਇਹ
ਹੂੰ ਹੂੰ
10 ਉਂਗਲਾਂ ਦੀ ਹੈ
10 ਉਂਗਲਾਂ ਦੀ ਬੱਲੀ ਹੈ
ਤੇ ਦੂਜੀ ਮਿਣਿਆ ਦੂਜੀ ਪਾਈ ਬਾਈ ਦਾ
10 ਉਂਗਲਾਂ ਦੀ ਹੈ
ਦੂਜੀ ਮਿਣ ਕੇ ਦੇਖ ਲਓ।
ਆਮ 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 ਆ ਗਈ ਆਮ।
ਆ ਆ ਆਮ ਆਮ ਮਿਣ ਕੇ ਦੇਖ ਲੈਂਦੇ ਆ
ਆਮ
ਆ ਦਿਖਾਈ ਵੀਰੇ।
ਜੀ ਹੈ ਫਿਰ ਪ- ਫਰਕ ਤਾਂ
ਆਮ ਆਮ ਤਾਂ ਪੰਜ ਉਂਗਲਾਂ ਦੀ ਬੱਲੀ ਮਸਾਂ ਹੈ
ਦਿਖਾਈ ਵੀਰੇ ਨੇੜੇ ਕਰਕੇ।
ਪੈਂਦਾ ਹੀ ਹੈ ਜੀ ਇਹ ਕਿਹੜੀ ਗੱਲ ਹੈ ਆ ਦੇਖੋ ਇੰਨਾ ਫਰਕ ਹੈ ਇਹ ਤੁਸੀਂ ਆਪ ਹੀ ਦੇਖ ਲਓ
ਜੀ। ਜੀ।
ਇਹ ਤਾਂ ਅੱਖਾਂ ਦੇ ਸਾਹਮਣੇ ਹੀ ਆ ਤੁਹਾਡੇ ਹਾਂ ਜੀ ਆਪਾਂ ਕਿਹੜਾ ਝੂਠ ਮਾਰਦੇ ਆ
ਹਾਂਜੀ।
ਇਹ ਬੀਜ ਦੀ ਲੋਟ ਅ, ਜ- ਜਿਹੜੀ ਰੋਟੀ ਹੈਗੀ ਉਹ ਵੀ ਲੇਸ ਵਾਲੀ ਰੋ- ਰੋਟੀ ਹੈ ਰੋਟੀ ਖਾਣ 'ਚ ਕੋਈ ਕੋਈ ਦਿੱਕਤ ਨਹੀਂ ਆ ਰਹੀ
ਹਾਂਜੀ।
ਹਾਂ ਹਾਂ, ਪਿਹਾ ਕੇ ਖਾਧੀ ਆ, ਮੈਂ ਪਿਹਾਈ ਆ ਆਪਦੇ ਆਪ
ਜਿਵੇਂ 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 ਵਿੱਚ ਵਿੱਚ ਬੁੜੀਆਂ ਕਹਿ ਦਿੰਦੀਆਂ ਨੇ ਵੀ
ਵੀ ਲੇਸ ਨਹੀਂ ਬਣਿਆ ਰੋਟੀ
ਹੂੰ
ਬਈ ਲੇਸ ਨਹੀਂ ਬਣਿਆ ਰੋਟੀ ਦਾ ਇਹ ਇਹ
ਦਾ।
ਹੂੰ।
ਇਹ ਬੀਜ ਦਾ ਲੇਸ ਬਹੁਤ ਵਧੀਆ ਬਣ ਰਿਹਾ।
ਵੀ ਸਾਫ਼ ਨਹੀਂ ਆਉਂਦੀ ਰੋਟੀ ਸਾਫ਼
ਕਿਸੇ ਮੰਡੀਕਰਨ ਦੇ
ਹਾਂ ਜੀ ਹਾਂ ਜੀ
ਆਉਂਦੀ ਹੈ ਚਿੱਟੀ।
ਕਿਸੇ ਇਨਸਾਨ ਨਾਲ ਗੱਲਬਾਤ ਕਰੀ ਹੋਵੇ ਚੈਕਿੰਗ ਕਰਾਈ ਹੋਵੇ ਕੀ?
ਨਹੀਂ ਅਜੇ ਤੱਕ ਤਾਂ ਕੁਝ ਨਹੀਂ ਹੋਇਆ ਜੀ ਐਤਕੀ ਕਰਾ ਦਾਂਗੇ
ਹਾਂਜੀ।
ਜੀ ਜੀ।
ਹਾਂ।
ਬਾਕੀ ਇੰਨੀ ਨੌਲੇਜ ਵੀ ਨਹੀਂ ਤੀ ਬਾਈ ਸਾਨੂੰ ਜਹਾਂ ਪਹੁੰਚਣ ਤੱਕ ਦੀ
ਹਾਂਜੀ। ਹੂੰ ਹੂੰ।
ਹਾਂਜੀ
ਇੰਨੀ ਨੌਲੇਜ ਵੀ ਨਹੀਂ ਤੀ।
ਨਹੀਂ ਕਈ ਵਾਰੀ ਕੋਈ ਰਜਿਸਟ੍ਰੇਸ਼ਨ ਵੀ ਹੋਵੇ ਆਪਾਂ ਉਸ ਨੂੰ ਵੇਚ ਰਹੇ ਹਾਂ ਇਸ ਤਰ੍ਹਾਂ ਦਾ ਵੀ ਹੁੰਦਾ ਨਾ।
ਨ- ਨਹੀਂ ਨਹੀਂ ਜੀ ਅਸੀਂ ਅਸੀਂ
ਨਾ ਨਾ ਜੀ ਕੋਈ
ਨਾ ਨਾ ਇਹਦਾ ਕੋਈ
ਇਹ ਆਮ
ਕੋਈ
ਪਤਾ
ਜ਼ਿਮੀਂਦਾਰਾਂ ਵਾਸਤੇ ਹੀ ਫਾਇਦੇਮੰਦ ਹੈ।
ਆ- ਆਮ ਜਾਣੀ ਕਿ ਆਪ ਦੇ ਲਈ
ਹਾਂਜੀ ਹਾਂ ਹਾਂ
ਹਾਂ ਜੀ ਹਾਂ ਹਾਂਜੀ ਹਾਂਜੀ
ਹੈਗਾ ਆਮ ਹਾਂਜੀ।
ਆਪਦੇ ਲਈ ਹੈ ਜੀ ਆਪਦੇ ਲਈ ਹਾਂ ਹਾਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ ਆਪਾਂ ਨੂੰ।
ਹਾਂਜੀ ਹਾਂ ਜਿਹੜੇ ਆਮ ਕਿਸਾਨ ਨੇ ਵੀਰ ਕਿਸਾਨ ਭਰਾ ਨੇ।
ਨਹੀਂ ਵੈਸੇ ਅ, ਦਰਸ਼ਕ ਵੀਰੋ ਅਸੀਂ ਵੀ ਕਬੱਡੀ ਦੀਆਂ ਜਾਂ ਕਲਾਕਾਰਾਂ ਦੀਆਂ ਵੀਡੀਓ ਕਰਦੇ ਹਾਂ ਤੇ ਇਹ ਸਾਨੂੰ ਵਧੀਆ ਲੱਗਿਆ ਇੱਕ ਕਨਸੈਪਟ ਨਾ ਕਿ ਅੱਜ ਕੱਲ ਪੇਡ ਪ੍ਰਮੋਸ਼ਨ ਚੱਲਦੀ ਹੈਗੀ। ਅਸੀਂ ਪੇਡ ਪ੍ਰਮੋਸ਼ਨ ਵਾਲੇ ਹੈ ਨਹੀਂਗੇ ਅਸੀਂ ਯਾਰੀ ਦੋਸਤੀ ਤੌਰ ਤੇ ਵੀਡੀਓ ਕਰ ਰਹੇ ਹਾਂ। ਸਾਨੂੰ ਵੀ ਇਹ ਕੰਮ ਵਧੀਆ ਲੱਗਿਆ ਕਿਉਂਕਿ ਅ, ਪ੍ਰਗਟ ਸਿੰਘ ਜੋ ਕਿ ਪੂਨੇ ਦੇ ਵਿੱਚ ਜੌਬ ਕਰਦੇ ਨੇ ਉਹਨਾਂ ਦੇ ਫਾਦਰ ਸਾਹਿਬ ਮੋਹਨ ਸਿੰਘ ਉਹਨਾਂ ਨੇ ਖੇਤ ਦੇ ਵਿੱਚ ਇਹ ਫਸਲ ਬੀਜੀ ਆ। ਪ੍ਰਗਟ ਸਿੰਘ ਨਾਲ ਮੇਰੀ ਦੋਸਤੀ ਆ ਉਹਨਾਂ ਦਾ ਕਰਕੇ ਮੈਂ ਸੋਚਿਆ ਕੋਈ ਵੱਖਰੀ ਜੀ ਚੀਜ਼ ਹੈਗੀ ਵੱਖਰੀ ਜੀ ਵੈਰਾਈਟੀ ਹੈਗੀ ਵਾਕਈ ਵੱਖਰੀ ਆ ਬਾਕੀਆਂ ਨਾਲੋਂ।
ਹਾਂਜੀ ਹਾਂਜੀ ਵੱਖਰੀ ਹੈ ਜੀ ਆ ਤੁਹਾਨੂੰ ਆਪ ਹੀ ਪਤਾ ਲੱਗਦਾ ਨਾ ਹਾਂ
ਬਾਕੀ ਡਿੱਗਦੀ ਡੁੱਗਦੀ ਵੀ ਨਹੀਂ ਜੀ ਡਿੱਗਣ ਦੀ ਸਮੱਸਿਆ ਵੀ ਨਹੀਂ ਵੀ ਇੱਕ ਡਿੱਗਣ ਦੀ ਹੁੰਦੀ ਹੈ ਨਾ ਉਹ ਵੀ ਨਹੀਂ ਹੈਗੀ
ਹੂੰ।
ਹਾਂ, ਹਾਂ, ਇਹ ਆਪਾਂ ਨੂੰ ਆਪਾਂ ਨੂੰ ਇਹਦੇ ਨੜ ਬਾਰੇ ਵੀ ਦੇਖੋ ਜੀ ਪਤਾ ਲੱਗਦਾ ਵੀ ਕਿੰਨਾ ਨੜ ਇਹਦਾ ਹੈ ਤੇ ਕੱਲੀ ਬੱਲੀ ਨਹੀਂ ਹੈਗੀ ਨਾ ਸਾਰਾ ਕੁਝ ਹੀ ਹੈ।
ਸਾਰੀ ਕਣਕ ਖੜੀ ਹੈ।
ਹੁਣ ਜੇ ਆਹ ਨੜ ਦੀ ਗੱਲ ਕਰਦੀ ਹੈ ਇਹ ਬੱਲੀ ਨੂੰ ਕਿਵੇਂ ਝੱਲੂਗਾ ਤਾਂ ਇਹ ਥੱਲੇ ਡਿੱਗ ਪੂਗਾ।
ਹੂੰ ਹੂੰ
ਇਹ ਚੀਜ਼ ਤਾਂ ਫਰਕ ਤਾਂ ਪੈਂਦਾ ਹੀ ਹੈ।
ਕਈ ਵਾਰੀ ਆਮ ਕਣਕਾਂ ਦੇ ਵਿੱਚ ਇਸ ਤਰ੍ਹਾਂ ਦੇ ਬੀਜ ਆ ਜਾਂਦੇ ਹੈਗੇ ਆਮ ਆ ਜਾਂਦੇ ਆ ਉਹਨਾਂ ਨੇ ਕਿਸੇ ਨੇ ਐਕਸਪੈਰੀਮੈਂਟ ਨਹੀਂ ਕਰਿਆ ਤੁਸੀਂ ਜਾਣੀ ਐਕਸਪੈਰੀਮੈਂਟ ਕਰਕੇ ਦੇਖਿਆ।
ਹਾਂ ਜੀ ਆਮ ਹੀ ਵੀ ਆਇਆ ਕੁਦਰ ਕੁਦਰਤ ਹਾਂ ਜੀ ਹਾਂ ਜੀ ਮੈਂ ਜਦੋਂ ਖਿਆਲ ਕਰਿਆ ਨਾ ਮੈਨੂੰ ਪਤਾ ਲੱਗਿਆ ਵੀ ਇਹ ਬੱਲੀ ਦਾ ਤੇ ਫਰਕ ਹੈ। ਉਹ ਤਿੰਨ ਕੁ ਬੱਲੀਆਂ ਤੀਆਂ ਇੱਕ ਬੂਝੇ 'ਚ।
ਹੂੰ ਹੂੰ।
ਬਸ ਉਹਨਾਂ ਤੋਂ ਹੌਲੀ ਹੌਲੀ ਮਤਲਬ ਤਿਆਰ ਹੋ ਗਈ।
ਜੀ। ਚਲੋ ਇਹ ਵੀ ਵਧੀਆ ਸੋਚ ਲੱਗੀ।
ਹਾਂ ਇਹੀ ਗੱਲ ਹੈ ਜੀ ਹਾਂ ਜੀ ਹਾਂ ਜੀ ਇਹੀ ਗੱਲ ਹੈ
ਬਾਕੀ ਇਹਨਾਂ ਨਾਲ ਕੋਈ ਕੰਟੈਕਟ ਕਰਨਾ ਹੀ ਚਾਹੁੰਦਾ ਬੰਦਾ ਕੋਈ ਜੀ।
ਇਹਨਾਂ ਦਾ ਨੰਬਰ ਲਿਖ ਨੰਬਰ ਲਿਖਿਆ ਇਹਨਾਂ ਦਾ
ਬਾਕੀ ਇਹਨਾਂ ਨਾਲ ਕੋਈ ਕੰਟੈਕਟ ਵੀਰ ਕਰਨਾ ਚਾਹੁੰਦਾ ਇਹਨਾਂ ਦਾ ਕੰਟੈਕਟ ਨੰਬਰ ਜ਼ਰੂਰ ਦੇ ਦਿਆਂਗੇ
ਨੰਬਰ ਬੋਲ
ਮੋਣੀ ਬੋਲ
ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿਆਂਗੇ। ਕੋਈ ਹੋਰ ਗੱਲ ਕਹਿਣੀ ਚਾਹੁੰਦੇ ਬਾਈ ਜੀ ਕੋਈ ਗੱਲ ਨਹੀਂ।
ਨਾ ਨਾ ਉਹ ਹੋਰ ਹੋਰ ਗੱਲ ਬਾਈ ਗੱਲ ਤਾਂ ਆਹੀ ਹੈਗੀ ਬਈ ਬਈ ਬਾਈ ਇਹ ਬੀ ਦਾ ਜ- ਜ- ਜਿਹੜਾ ਵੀ ਕੋਈ ਬੁੜੀ ਕਹਿੰਦੀ ਹੈ ਕਿ ਵੀ ਰੋਟੀ ਦਾ ਲੇਸ ਨਹੀਂ ਹੁੰਦਾ ਇਹ
ਨਾ, ਬਹੁਤ ਵਧੀਆ ਬਾਈ ਲੱਗੀ ਹੈ ਥੋੜੀ ਥੋੜਾ ਅਸੀਂ ਵੀ ਲੈ ਕੇ ਲਾਇਆ ਹੋਇਆ ਲਵੇ।
ਹੂੰ ਜੀ
ਇਹ ਬੀ ਦੀ ਲੇਸ ਪੂਰਾ ਵਧੀਆ ਹੁੰਦਾ
ਰੋਟੀ ਚਿੱਟੀ ਆਊ।
ਜੀ। ਤੇ ਹੋਰ ਬਾਈ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਰੋਟੀ ਜਮਾ ਸਾਫ ਆਊ
ਬਾਈ ਅਸੀਂ ਵੀ ਲਾਈ ਹੈ ਇਹਨਾਂ ਤੋਂ ਦੇਖ ਕੇ ਥੋੜੀ ਥੋੜੀ ਵੀ ਇਹਨਾਂ ਤੋਂ ਆਹ ਲੈਤਾ ਹੈ ਰਿਕੁਐਸਟ ਕਰਕੇ ਕੋਈ ਕਿਸੇ ਨੇ 5 ਕਿਲੋ ਲੈ ਲਿਆ ਕਿਸੇ ਨੇ 10 ਕਿਲੋ ਲੈ ਲਿਆ ਮੇਰੇ ਕੋਲੇ 15 ਕਿਲੋ ਲਾਇਆ ਹੋਇਆ ਅੱਧਾ ਕਿੱਲੇ ਦੇ ਲਗਭਗ ਲਾਇਆ ਹੋਇਆ ਸੀ ਨੇ ਸਭ ਨੇ।
ਦਸ ਦਸ ਕਿਲੋ।
ਹੂੰ ਜਾਣੀ ਕਿ ਯਾਰੀ ਦੋਸਤੀ ਤੌਰ ਤੇ ਲਿਆ ਹਨਾ।
ਹਾਂ ਹਾਂ ਅਸੀਂ ਦੇਖ ਕੇ ਲੈਤਾ ਆ ਐਕਸਪੈਰੀਮੈਂਟ ਕੀਤਾ ਹੈ।
ਹੂੰ ਹੂੰ ਹੂੰ।
ਦੇਖਿਆ ਬੱਲੀ ਖੇਤ ਜਾ ਕੇ ਇਹਦੇ।
ਸਾਨੂੰ ਚੰਗਾ ਵੀ ਲੈਤਾ ਤਾਂ ਲੈਤਾ।
ਹਾਂਜੀ।
ਜੀ। ਤੇ ਅੰਕਲ ਜੀ ਹੋਰ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਬੀ ਬਾਰੇ?
ਜਾਂਦੇ ਜਾਂਦੇ ਤਾਂ ਜੀ ਇਹੀ ਗੱਲ ਕਹਿੰਦੇ ਆ ਵੀ ਆਪੋ ਆਪਣੀਆਂ ਕਣਕਾਂ 'ਚ ਜਾਂ ਕਿਸੇ ਹੋਰ ਬੀਜ 'ਚ ਧਿਆਨ ਦਿਆ ਕਰੋ ਕੁਦਰਤ ਹੀ ਆ ਜਾਂਦਾ ਵੀ ਉਸ ਹੀ ਉਹਨੂੰ ਤਿਆਰ ਕਰ ਲੈਂਦੇ ਆ ਕੋਈ ਇਹੀ ਗੱਲ ਨਹੀਂ ਹੈਗੀ।
ਹੂੰ ਹੂੰ।
ਬਾਕੀ ਫਿਰ ਪ੍ਰੈਕਟੀਕਲ ਤੌਰ ਤੇ ਅਗਲਾ ਖੇਤ ਚ ਆ ਕੇ ਕਿਸਾਨ ਵੀਰ ਜੇ ਕੋਈ ਦੇਖ ਸਕਦਾ ਤਾਂ ਦੇਖ ਸਕਦਾ ਭਾਈ ਸਾਡੇ ਨਾਲ ਸੰਪਰਕ ਕਰ ਲੇ।
ਵੀ ਹਾਂ। ਹਾਂਜੀ ਹਾਂ ਇੱਥੇ ਦੇਖੋ ਖੇਤ ਦੇ ਵਿੱਚ ਹਾਂਜੀ
ਹਾਂ ਮੌਕਾ ਦੇਖ ਕੇ ਫੇਰ ਵੀ ਲਿਜਾ ਸਕਦਾ ਜੇ ਕਿਸੇ ਨੇ ਲੈਣਾ ਹੈ।
ਬੁੱਕ ਬੁੱਕ ਕਰਨਾ ਬੁੱਕ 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 ਵੀ ਕਰਨ ਨੂੰ ਤਿਆਰ ਆਂਗੇ ਅਸੀਂ ਵੀ ਇਹ ਬੁੱਕ ਵਾਲਾ ਹੀ ਆ ਜੇ ਕੋਈ।
ਜੀ। ਤੇ ਜੀ ਜੀ। ਤੇ ਪੰਜਾਬੀ ਵੀਰੋ ਜਿਵੇਂ ਕਿ ਬੀ ਦੀ ਆਪਾਂ ਗੱਲਬਾਤ ਕਰੀ ਹੈਗੀ ਕੋਈ ਵੀਰ ਆ ਕੇ ਚੈੱਕ ਕਰਨਾ ਚਾਹੁੰਦਾ ਬੀ ਜ਼ਰੂਰ ਚੈੱਕ ਕਰ ਸਕਦਾ। Pind Kishangarh ਜ਼ਿਲ੍ਹਾ ਮਾਨਸਾ ਦੇ ਵਿੱਚ ਬਰੇਟੇ ਦੇ ਨਾਲ ਪਿੰਡ ਪੈਂਦਾ ਕਿਸ਼ਨਗੜ੍ਹ ਸੇਢਾ ਸਿੰਘ ਵਾਲਾ ਵੀ ਕਿਹਾ ਜਾਂਦਾ ਗਾ ਤੇ
ਬਰੇਟਾ ਤੋਂ ਲਹਿਰਾ ਰੋਡ।
ਲਹਿਰਾ ਗਾਗਾ ਤੇ ਬਰੇਟਾ
ਲਹਿਰਾ ਗਾਗਾ ਰੋਡ ਤੇ ਬਾ- ਬਾਕੀ ਲੋਕੇਸ਼ਨ ਵੀ ਅਸੀਂ ਪਾ ਦਿਆਂਗੇ। ਕੋਈ ਵੀਰ ਆ ਕੇ ਚੈੱਕ ਕਰਨਾ ਚਾਹੁੰਦਾ ਕਿਸ ਤਰ੍ਹਾਂ ਦਾ ਬੀ ਆ ਜਿਵੇਂ ਅੱਜ ਕੱਲ ਸੋਸ਼ਲ ਮੀਡੀਆ ਤੇ ਬੜੇ ਗੱਪ ਚੱਲਦੇ ਨੇ ਇਹ ਉਹ ਗੱਪਾਂ ਵਾਲੀ ਵੀਡੀਓ ਤਾਂ ਨਹੀਂ ਅਸੀਂ ਖੁਦ ਆ ਕੇ ਚੈੱਕ ਕਰਿਆਗਾ ਨਾ ਹੀ ਇਹ ਪੇਡ ਪ੍ਰਮੋਸ਼ਨ ਦੀ ਵੀਡੀਓ ਆ। ਬਾਕੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਧੰਨਵਾਦ ਸਤਿ ਸ਼੍ਰੀ ਅਕਾਲ।
ਤੇ।